ਪਵਨ, ਸੰਨੀ ਦੀ ਫੋਟੋ ਕਰਕੇ ਆਇਆ। ਸੰਨੀ ਦੀ ਜਾ, ਦੋਨਾਂ ਦੀ ਕਰਿਆ, ਦੋਨਾਂ ਦੀ।
ਸਾਡੇ ਵਿਸ਼ਵਜੀਤ ਪਟਿਆਲ ਜੀ ਕੋਈ ਜ਼ਰੂਰੀ ਕੰਮ ਸੀ, ਆਪ ਤਾਂ ਨਹੀਂ ਪਹੁੰਚੇ, ਪਰ ਟੀਮ ਪੁੱਜੀ ਹੈ। ਉਹਨਾਂ ਵੱਲੋਂ ਗਿਆਰਾਂ ਹਜ਼ਾਰ ਦੇ ਵੱਡੇ ਸਹਿਯੋਗ ਪੁੱਜੇ। ਕਮੇਟੀ ਨੇ ਇੱਕ ਵਾਰ ਤਾੜੀ ਮਾਰ ਦਿਓ ਸਾਰੇ। ਮਾਲਕ ਅਪਾਰ ਕਿਰਪਾ ਕਰੇ ਇਹਨਾਂ ਖੇਡ। ਟੋਲੀ ਵੀਰ ਰਾਣਾ ਜੀ, ਤੁਸੀਂ ਕੁਸ਼ਤੀਆਂ ਲਿਖਾਣੀਆਂ, ਮੈਂ ਤਾਂ ਬੋਲਣਾ। ਤੁਸੀਂ ਲਿਖੋ ਪਰਚੀ ਦੇ ਉੱਪਰ, ਮੇਰੇ ਕੋਲ ਜਿਹੜੀ ਪਰਚੀ ਆ ਗਈ ਮੈਂ ਬੋਲ ਦੇਣਾ ਇੱਥੋਂ। ਸਰਤਾਜ ਗਣੂ ਹਾਨੀ ਬਾਬਾ ਹਾਨੀ ਡੇਰਾ ਬਾਬਾ ਨਾਨਕ। ਕਾਕਾ ਗੁਰਦਾਸਪੁਰ ਕੌਣ ਹੈ ਬਈ? ਭੋਲਾ ਅਟਾਰੀ ਤੇ ਪੱਪੀ ਕਾਂਗੜਾ। ਭਲਵਾਨ ਜੀ ਤਿਆਰੀ ਫੜ ਲਿਓ। ਭੋਲਾ ਅਟਾਰੀ ਤੇ ਪੱਪੀ ਕਾਂਗੜਾ। ਸਰਤਾਜ ਤੇ ਹਨੀ, ਰੁਕ ਜਾਓ ਜੀ, ਰੁਕ ਜਾਓ, ਦੋ ਕੁਸ਼ਤੀਆਂ। ਔਰ ਸਨੀ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ। ਬਹਿ ਜਾ, ਬਹਿ ਜਾ, ਦੋ ਮਿੰਟ ਬਹਿ ਜਾਓ। ਭਲਵਾਨ ਜੀ ਇੱਧਰ ਨਹੀਂ ਆਣਾ ਕਾਕੇ, ਵਿੱਚ ਉਰਲੇ ਪਾਸੇ ਨਹੀਂ ਆਣਾ ਬਈ, ਉਰਲੇ ਪਾਸੇ ਕੋਈ ਨਹੀਂ ਆਏਗਾ। ਉਧਰ ਸਨੀ ਲਾ ਦਿਓ ਤਾੜੀਆਂ ਬਈ। ਮੈਂ ਪਹਿਲਾਂ ਹੀ ਕਿਹਾ ਸੀ ਕਿ ਸਨੀ ਸਵਾਰ ਵਾਲਾ ਜਿਹੜਾ
दिया है। कमेटी तहे दिल से इनका धन्यवाद करती है और इनसे निवेदन करती है वो आगे आएं और कमेटी से अपना मान सम्मान ग्रहण करें। श्री संजू लंबरदार जी।
जो जीतेगा पहलवान उसको बड़ी माली के लिए आगे लेके जाएंगे हम। ਬਾਨੂ ਸ਼ਰਮਾ ਜੀ ਟਾਈਮ ਦੇ ਦਿਓ ਇਹਨਾਂ ਨੂੰ ਵੀ। ਵਾਹ ਬਈ, ਭਲਵਾਨ ਜੀ ਪਰੇ ਹੋ, ਪਿੱਛੇ ਉਧਰ ਪਰੇ ਹੋ ਜਾਓ। ਭੋਲਾ ਤੇ ਪੱਪੀ, ਇਹਨਾਂ ਦਰਮਿਆਨ ਜਿਹੜੀ ਕੁਸ਼ਤੀ ਹੈ। ਭੋਲਾ ਸ਼ੇਰੋ, ਲੱਕੀ ਸਵਾਰ, ਵਾਹ ਬਈ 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 ਟੋਲੀ ਵੀਰ, ਟੋਲੀ ਅਨਿਲ ਜੀ, ਹੁਣ ਮੈਂ ਕੁਸ਼ਤੀਆਂ ਦੀ ਗੱਲ ਕਰ ਲਵਾਂ, ਤੁਸੀਂ ਪਰਚੀਆਂ ਡਿਸਾਈਡ ਕਰ ਲਓ, ਮੈਂ ਬੋਲੀ ਜਾਣਾ। ਦੁਨੀਆ ਕੁਸ਼ਤੀ ਦੇਖਣ ਆਈ ਹੈ, ਕੋਈ ਕੁਸ਼ਤੀ ਦਾ ਸਵਾਦ ਦੱਸੀਏ ਯਾਰ। ਬਈ ਟੈਂਟ ਹਾਊਸ ਵਾਲੇ ਦਸ ਕੁਸ਼ਤੀਆਂ ਲਿਆਓ ਜੀ, ਕੁਰਸੀਆਂ ਲੈ ਆਓ। ਹੁਣ ਕੁਸ਼ਤੀ ਵੱਲ ਧਿਆਨ ਦਿਆਂਗੇ। ਲਾਓ ਦਾ ਵਿੱਚ ਕਰੋ ਪ੍ਰਯਾਸ, ਕੌਣ ਜਿੱਤਦਾ? ਇੱਧਰਲੇ ਪਾਸੇ ਲੱਕੀ ਸਵਾਰ, ਰਿੰਕੂ ਪਹਿਲਵਾਨ ਦਾ ਛੋਟਾ ਵੀਰ ਹੈ, ਪੁੱਤ ਨਹੀਂ ਮਾਸੀ ਦਾ। ਬੱਲੇ ਬੱਲੇ ਬੱਲੇ, ਆਏ ਹਾਏ, ਕੌਣ ਜਿੱਤਦਾ ਕੌਣ ਹਾਰਦਾ? ਮੰਗੂ ਤੇ ਲੱਕੀ ਦੀ ਕੁਸ਼ਤੀ ਹੈ।
भोलू राहुल तैयार रहें। हमारे पहलवान भोलू शेरो, राहुल ऊना ये तैयार रहें।
ਬਈ। ਹੈਲੋ, ਅੰਦਰ ਅੰਦਰ ਲੱਕੀ ਤੇ ਮੰਗੂ
हमारे पास बैठे हैं पप्पू वेल्डिंग उर्फ पप्पी उर्फ सरवण कुमार मरवाड़ी, नई डिजाइन शटर। इन्होंने अपनी नेक कमाई से कल जो पानी की सप्लाई थी वो इनकी ओर से थी और साथ इक्कीस
ਯਾਰ ਸ਼ਰੀਏ ਸਾਡੇ ਨਾਂ ਲਿਖ ਰਹੇ ਆ, ਅਸੀਂ ਬੋਲ ਰਹੇ ਹਾਂ ਮਾਈਕ ਦੇ ਉੱਪਰੋਂ, ਬਾਕੀ ਜਿਹਨੂੰ ਕਹਿਣਗੇ ਉਹਦਾ ਨਾਮ ਅਸੀਂ ਬੋਲਾਂਗੇ। ਰਾਹੁਲ ਊਨਾ ਤੇ ਭੋਲੂ ਸ਼ੇਰੋਂ, ਬਿਲਕੁਲ ਤਿਆਰੀ ਫੜ ਲਿਓ। ਲਵਲੀ ਸਵਾਰ, ਜੱਸਾ ਡੇਰਾ ਬਾਬਾ ਨਾਨਕ। ਵਾਹ ਵੀ, ਇਧਰ ਕੁਸ਼ਤੀ, ਅੰਦਰ ਅੰਦਰ ਅੰਦਰ, ਇੱਕ ਮਿੰਟ। ਵਾਹ ਵੀ,
हमारे पास एक रेसलर जो हैं वो घायल हो गए हैं, कृपया करके
ਰਾਹੁਲ ਆਜੋ, ਚਮਕੋ ਭੋਲੂ ਆਓ
हिदायत के लिए इनकी कुश्ती रोक दी जाए।
ਬਹਿ ਜਰਾ।
है श्री राहुल शर्मा जी और साथ ही श्री राजेश शर्मा जी लाहड़, श्री राजेश शर्मा जी लाहड़, इन्होंने अपनी नेक कमाई से ग्यारह सौ रुपये कमेटी को दान दिए हैं। कमेटी इनका भी तह दिल से शुक्रिया अदा करती है और साथ ही इनको मान सम्मान के लिए आगे बुलाती है श्री राजेश शर्मा जी। जस्सा जलंधर जोनी।
ਉਧਰ ਲਵਲੀ ਸਵਾਰ ਦੀ ਕੁਸ਼ਤੀ ਹੈ, ਰੁਕ ਜਾਓ ਭਲਵਾਨ ਜੀ ਕਾ ਮੰਨੇ ਕਾਕੇ, ਰੁਕ ਜਾਓ। ਵਾਹ ਵੀ ਵਾਹ, ਲਾਓ ਦਾਬਿਤ ਕਰੋ, ਬੈਸ ਕਰੋ ਪ੍ਰਹਾਰ।
अनिल शर्मा जी, अनिल शर्मा जी, हमारे रेफरी साहिबान, कृपा करके इस कुश्ती को समय दिया जाए।
ਉਹ ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ। ਬੱਲੇ, ਲਾ ਦਿਓ ਤਾੜੀ, ਲਾ ਦਿਓ ਤਾੜੀ। ਇਹ ਕੌਣ ਜਿੱਤਿਆ? ਇਹ ਰਿੰਕੂ ਦਾ ਛੋਟਾ ਵੀਰ ਹੈ, ਪੁੱਤ ਨਹੀਂ ਮਾਸੀ ਦਾ। ਬਈ ਲੱਕੀ ਬਾਜੀ ਮਾਰ ਗਿਆ, ਤਾੜੀ ਤਾਂ ਮਾਰੋ ਸਾਰੇ ਹੀ। ਵਾਹ ਬਈ ਵਾਹ। ਆ ਬਈ ਮੰਨਾ। ਸ਼ਿੰਦੂ ਮਰਵਾੜੀ, ਰੋਹਿਤ ਹਾਜੀਪੁਰ, ਅਜੇ ਦੀਨਾਨਗਰ, ਰੋਹਿਤ ਅੰਡਰ ਉੱਨੀ ਵਾਲੇ ਪੁਆਇੰਟ ਵਾਲੇ ਕਿੱਥੇ ਹੈ? ਚਲੋ ਪਿੱਛੇ, ਪੁਆਇੰਟ ਦੀ ਕੁਸ਼ਤੀ ਹੈ। ਜਰਮਨ ਵਿੱਚ ਆਵੇ, ਆ ਗਿਆ, ਜਲਦੀ ਆਓ। ਬਈ ਪਰਕੇਸ਼ ਮਰਵਾੜੀ ਤੇ ਸੁਸ਼ਾਂਤ ਛੋਟੀ ਮਾਲੀ ਦਾ ਜਿਹੜਾ ਰਾਹੁਲ, ਬਿਲਕੁਲ ਜਾਰੀ ਫੜ ਲਿਓ।
पंकेश वर्सेस राहुल, ये तैयार रहें। नाम लेने में शायद गलती हो गई थी। पंकेश वर्सेस राहुल।
ਰੋਹਿਤ ਕਾਂਗੜਾ, ਸੁਰੇਸ਼ ਜੰਮੂ, ਰੋਹਿਤ ਕਾਂਗੜਾ, ਸੁਰੇਸ਼ ਜੰਮੂ। ਮੰਨੇ ਜਲਦੀ ਆਓ ਯਾਰ, ਆਣ ਦੇ ਭਜਾ ਦੇ ਕੁਸ਼ਤੀ ਦੀ। ਅਮਨ ਜਵਾਲੀ, ਅਮਨ ਜਵਾਲੀ, ਅਮਨ ਜਵਾਲੀ ਕੌਣ ਹੈ? ਇੱਧਰ ਇਹਦੇ ਨਾਲ ਕੁਸ਼ਤੀ ਹੈ। ਓਕੇ, ਤਹਿ ਦਿਲੋਂ ਧੰਨਵਾਦ ਸਾਡੇ
चैतन्य शर्मा जी का तहे दिल से दंगल कमेटी जो है वो यहाँ पधारने पर धन्यवाद करती है, स्वागत करती है और मान सम्मान देकर।
ਬਈ।
ਜਾਂ ਦੋ
ਉਧਰ ਚੈਤਨਿਆ ਸ਼ਰਮਾ ਜੀ ਦਾ ਮਾਨ ਸਨਮਾਨ ਪ੍ਰਬੰਧਕ ਕਮੇਟੀ ਵੱਲੋਂ।
ਟੱਪ ਜਾਓ ਫਟਾਫਟ।
ਇਧਰ ਭਲਵਾਨ ਜੀ ਕੁਸ਼ਤੀ ਆਰ ਪਾਰ ਦੀ ਲਵਾਂਗੇ, ਇਹ ਨੋਟ ਕਰ ਲਿਓ, ਬਿਲਕੁਲ ਨਹੀਂ ਕਿ ਇਦਾਂ ਉਦਾਂ, ਬਿਲਕੁਲ ਚਿੱਤਪਟ ਕੁਸ਼ਤੀ ਹੋਏਗੀ। ਉਧਰ ਤਹਿ ਦਿਲੋਂ ਧੰਨਵਾਦ ਕਰਾਂਗੇ ਚੈਤਨਿਆ ਸ਼ਰਮਾ ਜੀ। ਉਧਰ ਮਾਲੀ ਦੀ ਕੁਸ਼ਤੀ ਹੈ, ਇੱਕ ਪਾਸੇ ਸੰਨੀ ਹੈ ਸਵਾਰ ਪਿੰਡ ਹੈ, ਦੂਜੇ ਪਾਸੇ ਭੋਲਾ ਅਟਾਰੀ ਵਾਲਾ। ਇਹਨਾਂ ਦਰਮਿਆਨ ਮਲਜੁੱਧ ਮੈਦਾਨ ਦੇ ਵਿੱਚ। ਹਾਂਜੀ ਟੋਲੀ ਕੈਰੀ ਔਨ। ਵਾਹ ਵੀ ਵਾਹ, ਬੱਲੇ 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 ਬੱਲੇ। ਨਹੀਂ ਹੋ ਰੀਸਾਂ, ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਕਹਿੰਦਾ ਜਿਹੜੇ ਸੂਰਜਾਂ ਨੂੰ ਕਰਦੇ ਨੇ ਟੁੱਚਰਾਂ, ਜਿਹੜੇ ਸੂਰਜਾਂ ਨੂੰ ਕਰਦੇ ਨੇ ਟੁੱਚਰਾਂ, ਉਹੀ ਰੱਖਦੇ ਜਿੱਤਣ ਦੀਆਂ ਫਿਕਰਾਂ। ਹੌਲੀ ਹੌਲੀ ਦੇਖੀ ਰਸਨ ਆਉਣੀਆਂ ਇਹ ਕਾਲੀਆਂ ਜੋ ਰਾਤਾਂ ਬੱਲਿਆ। ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਹਾਲੇ ਸ਼ੁਰੂਆਤ ਹੋਈ ਹੈ। ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਫਾਈਨਲ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ, ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ।
ਸਾਈਡ ਤੇ ਕਰਦੇ ਛੋਟੂ, ਕੈਮਰੇ ਤੋਂ ਸਾਈਡ ਤੇ ਹੋ ਜਾਓ।
ਉਧਰ ਵਿਸ਼ਾਲ ਸ਼ਰਮਾ ਜੀ ਵੱਡੇ ਜਿਹੜੇ ਮਾਨ ਇਹਨਾਂ ਬੋਲਾਂ ਲਈ ਪੁੱਜਦੇ ਹੋਏ ਆ, ਤਹਿ ਦਿਲੋਂ ਧੰਨਵਾਦ ਕਰਾਂਗੇ ਵਿਸ਼ਾਲ ਸ਼ਰਮਾ ਜੀ, ਤਹਿ ਦਿਲੋਂ ਧੰਨਵਾਦ।
ਉਹ ਥੱਲੇ
ਉਧਰ ਸਾਡਾ ਭਰਾ ਡੀਪੀ ਯੂ ਐਸ ਏ ਲਾਈਵ ਤੱਕ ਰਿਹਾ, ਤਹਿ ਦਿਲੋਂ ਧੰਨਵਾਦ ਕਰਾਂਗੇ। ਅੰਦਰ ਅੰਦਰ ਅੰਦਰ
ਉਹ ਨਿਕਲ ਜਾ, ਨਿਕਲ ਜਾ।
ਬਈ।
ਉਹ ਭਰਾਵਾ, ਸਾਈਡ ਤੇ ਕਰ।
ਹੈਲੋ, ਬਹੁਤ ਅੱਛੇ, ਕਰੋ ਪ੍ਰਯਾਸ, ਕਰੋ ਹਿੰਮਤ। ਵਾਹ ਵੀ, ਕੌਣ ਜਿੱਤਦਾ ਕੌਣ ਹਾਰਦਾ, ਬੱਲੇ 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 ਬੱਲੇ, ਵਾਹ ਵੀ ਵਾਹ।
ਉਹ ਭਰਾਵਾ, ਬੰਦ ਕਰ ਦੇ।
ਵਾਹ ਵੀ ਵਾਹ, ਬੱਲੇ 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 ਬੱਲੇ। ਨਹੀਂ ਹੋ ਰੀਸਾਂ, ਕੌਣ ਜਿੱਤਦਾ, ਕੌਣ ਹਾਰਦਾ? ਆਏ ਹਾਏ ਆਏ ਹਾਏ, ਵਾਹ ਬਈ ਵਾਹ। ਬਈ ਉਧਰ ਬਾਨੂ ਸ਼ਰਮਾ, ਇਹਨਾਂ ਵੱਲ ਵੱਡੇ ਮਾਨ ਸਨਮਾਨ। ਕੌਣ ਜਿੱਤਦਾ, ਕੌਣ ਹਾਰਦਾ? ਲਾਓ ਦਾ ਬੇਸ, ਕਰੋ ਪ੍ਰਯਾਸ। ਢੋਲੀ, ਵਾਕਈ ਸਿਰੇ ਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ। ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਇੱਕ ਪਾਸੇ ਭੋਲਾ ਅਟਾਰੀ ਵਾਲਾ, ਬਿਲਕੁਲ ਪਾਕਿਸਤਾਨ ਦੇ ਨਾਲ ਬਾਰਡਰ ਤੇ ਇਹਦਾ ਪਿੰਡ ਹੈ। ਦੂਜੇ ਪਾਸੇ ਦਿਲਾਵਰ ਭਲਵਾਨ ਦਾ ਭਤੀਜਾ, ਇਹਦਾ ਸਵਾਰ ਪਿੰਡ ਹੈ। ਕੌਣ ਜਿੱਤਦਾ, ਕੌਣ ਹਾਰਦਾ, ਕਿ ਪੇਚੇ ਪੈ ਗਏ ਨਾਲ ਬੇਗਾਨੇ, ਅੱਜ ਪਤਾ ਲੱਗਣਾ ਰਾਏਪੁਰ ਮਰਵਾੜੀ ਦੇ ਮੈਦਾਨੇ ਕਿਹਦੀਆਂ ਤਿਲਾਂ 'ਚ ਕਿੰਨਾ ਤੇਲ ਹੈ। ਬਾਨੂ ਸ਼ਰਮਾ ਜੀ, ਕਿਹੜਾ ਪਾਸ ਕਿਹੜਾ ਫੇਲ ਹੈ, ਅੱਜ ਪਤਾ ਲੱਗਣਾ ਹੈ। ਪੂਰਾ ਇਕਤਾਲੀ ਹਜ਼ਾਰ, ਇਕਤਾਲੀ ਹਜ਼ਾਰ, ਇਕਤਾਲੀ ਹਜ਼ਾਰ। ਭੋਲਿਆ ਹੋ ਜਾ ਤਗੜਾ, ਹੋ ਜਾ ਤਗੜਾ, ਲਾ ਦੇ ਜ਼ੋਰ। ਦੂਜੇ ਪਾਸੇ ਸਨੀ ਸਵਾਰ, ਸਨੀ ਸਵਾਰ ਕੋਲਦਾ ਹੈ। ਵਾਹ ਵੀ ਵਾਹ। ਉਧਰ ਸਾਡੇ ਮਸਤਰਾਮ ਜੀ ਵੱਡੇ ਜਿਹੜੇ ਮਾਨ ਇਹਨਾਂ ਬੋਲਾਂ ਲਈ ਪੁੱਜਦੇ ਹੋਏ ਆ। ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਵਾਹ ਵੀ ਵਾਹ, ਬੱਲੇ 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 ਬੱਲੇ। ਸਨੀ ਤੇ ਭੋਲਾ, ਭੋਲਾ ਤੇ ਸਨੀ। ਬਈ ਟਰੈਕਟਰ ਵਾਲੇ ਭਾਈ ਸਾਹਿਬ, ਲਾਈਟਾਂ ਨਾ ਜਗਾਇਓ ਮਾੜੀ ਪਲੀਜ਼। ਭਲਵਾਨਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ। ਟਰੈਕਟਰ ਵਾਲੇ ਸਾਡੇ ਭਰਾ, ਲਾਈਟਾਂ ਥੋੜੀਆਂ ਜਿਹੀਆਂ ਭਰਾ ਬਣ ਕੇ। ਢੋਲੀ, ਬਾਕੀ ਲਾਈਟਾਂ ਦਾ ਕੋਈ ਗੱਲ ਨਹੀਂ, ਪਰ ਲਾਈਵ ਵਾਲਾ ਕਿਹੜਾ ਕੈਮਰਾ ਚੱਲ ਰਿਹਾ, ਉਹਨੂੰ ਪ੍ਰੋਬਲਮ ਜੀ ਆ ਰਹੀ, ਸਾਫ਼ ਨਹੀਂ ਆ ਰਿਹਾ, ਬਾਹਰ ਦੁਨੀਆ ਦੇਖ ਰਹੀ ਹੈ। ਬਾਕੀ ਭਰਾਓ ਤੁਹਾਡਾ ਧੰਨਵਾਦ, ਮਾਲਕ ਅਪਾਰ ਕਿਰਪਾ ਕਰੇ। ਬੜੀ ਦੂਰੋਂ ਦੂਰੋਂ ਸਿੰਘਾਂ ਦੇ ਸ਼ੌਕੀਨ ਪੁੱਜੇ ਹੈ। ਕੌਣ ਜਿੱਤਦਾ, ਕੌਣ ਹਾਰਦਾ? ਉੱਪਰ ਭੋਲਾ, ਥੱਲੇ ਸੰਨੀ, ਭੋਲਾ ਤੇ ਸੰਨੀ, ਕੌਣ ਜਿੱਤਦਾ? ਕੁਸ਼ਤੀ ਆਰ ਪਾਰ ਦੀ ਕੁਸ਼ਤੀ, ਜਿੱਤ ਹਾਰ ਦੀ, ਇਹ ਨੋਟ ਕਰ ਲਿਓ। ਰਾਏਪੁਰ ਮਰਵਾੜੀ ਦਾ ਛਿੰਝ ਮੇਲਾ ਹੈ। ਦੁਨੀਆ ਦੂਰੋਂ ਦੂਰੋਂ ਆਈ ਹੈ, ਦੁਨੀਆ ਰਿਜ਼ਲਟ ਚਾਹੁੰਦੀ ਹੈ। ਜੇਤੂ ਨੂੰ ਤੇਈ ਹਜ਼ਾਰ, ਰਨਰ ਅਪ ਨੂੰ ਅਠਾਰਾਂ ਹਜ਼ਾਰ, ਪਰ ਕੁਸ਼ਤੀ ਹੋਣੀ ਚਾਹੀਦੀ ਹੈ ਆਰ ਪਾਰ। ਕਰੋ ਆਰ ਪਾਰ। ਵਾਹ ਵੀ ਵਾਹ।
ਵਾਹ ਵੀਰਾ, ਬੱਲੇ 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 ਬੱਲੇ, ਵਾਹ ਵੀਰਾ। ਕੌਣ ਜਿੱਤਦਾ, ਕੌਣ ਹਾਰਦਾ ਹੈ?
हमारे टोली टोली हमारे जो दर्शक दूर दूर से आए हैं, कई गांवों से दर्शक जो हैं इस फाइनल का आनंद लेने आए हैं, उन दर्शकों का भी रायपुर मरवाड़ी द्वारा तथा दंगल कमेटी द्वारा स्वागत है तथा उनकी प्रशंसा की जाती है कि किसी ने भी ऐसी कोई आपत्तिजनक जो बात है वो नहीं की है, तो इसके लिए तमाम दर्शक हमारे बधाई के पात्र हैं।
ਵਾਹ ਵੀਰਾ, ਲਾਓ ਲਫ਼ਜ਼ ਕਰੋ ਪ੍ਰਯਾਸ।
ਹਿੱਲਣਾ ਯਾਰ, ਕਾ ਹਿੱਲਣਾ? ਉਹ ਭਰਾਵਾ ਹਿੱਲਣਾ।
ਢੋਲੀ, ਲਾਸਟ ਟਾਈਮ ਹੈ ਕੁਸ਼ਤੀ ਦਾ। ਮੋਟਰਸਾਈਕਲ, ਆਪਣੇ ਬਟੂਏ, ਮੋਬਾਈਲ ਸੰਭਾਲ ਕੇ ਰੱਖਿਓ। ਸਾਡੇ ਕੋਲ ਜੇਬ ਕਤਰੇ ਵੀ ਪੁੱਜੇ ਹੈ। ਚੈਤਨਿਆ ਸ਼ਰਮਾ ਜੀ, ਪਿਛਲੇ ਸਾਲ ਚਾਰ ਮੋਟਰਸਾਈਕਲ ਚੋਰੀ ਹੋ ਗਏ ਸੀ, ਉਹਦੀ ਹਾਲੇ ਤੱਕ ਭਰਪਾਈ ਨਹੀਂ ਹੋਈ, ਉਹਦੀ ਵੀ ਕਰਾਵਾਂਗੇ। ਸਮਾਂ ਆਣ ਦਿਓ, ਖੰਡਾ ਪੂਰਾ ਖੜਕਾਵਾਂਗੇ। ਟੋਲੀ ਕੈਰੀ ਔਨ। ਇੱਧਰ ਕੁਸ਼ਤੀ ਸਿਰੇ ਦੀ ਜਿਹੜੀ ਮੈਦਾਨ ਦੇ ਵਿੱਚ ਐਨਾ ਗੱਭਰੂਆਂ ਦਰਮਿਆਨ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਬੱਲੇ ਬੱਲੇ ਬੱਲੇ, ਉੱਪਰਲੇ ਪਾਸੇ ਸਨੀ ਸਵਾਰ ਹੈ ਤੇ ਥਲਕੇ ਪਾਸੇ ਭੋਲਾ। ਭੋਲਾ ਕਹਿੰਦੀ ਹੈ ਦੁਨੀਆ। ਵਾਹ ਉਹ ਭੋਲਿਆ, ਭੱਜ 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 ਓ ਮਾਸੀ ਦਿਆ ਪੁੱਤਰਾ, ਕਿੱਧਰ ਭੱਜਣਾ ਏ, ਕਿੱਧਰ ਭੱਜਣਾ ਏ? ਇਕਤਾਲੀ ਹਜ਼ਾਰ ਹੈ, ਇਕਤਾਲੀ ਹਜ਼ਾਰ ਕੋਈ ਘੱਟ ਨਹੀਂ ਹੁੰਦਾ। ਜੇ ਸੌ ਸੌ ਦੇ ਨੋਟ ਗਿਣਨੇ ਹੋਣ ਤੇ ਮੂੰਹ ਦਾ ਥੁੱਕ ਮੁੱਕ ਜਾਂਦਾ ਮਿੱਤਰੋ। ਇਕਤਾਲੀ ਹਜ਼ਾਰ ਘੱਟ ਥੋੜੀ ਹੁੰਦਾ, ਬੜਾ ਹੁੰਦਾ, ਪਰ ਕੁਸ਼ਤੀ ਆਰ ਪਾਰ। ਢੋਲੀ, ਰਾਏਪੁਰ ਮਰਵਾੜੀ ਵਾਲੇ, ਇੱਕ ਵਾਰੀ ਤਾੜੀ ਮਾਰੋ ਸਾਰੇ ਖਿੱਚ ਕੇ ਜੇ ਮੇਲਾ ਵਧੀਆ ਲੱਗਿਆ। ਇਹ ਰਾਏਪੁਰ ਮਰਵਾੜੀ ਦੀ ਧਰਤੀ ਹੈ। ਸ਼ਰਮਾ ਜੀ, ਬੱਲੇ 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 ਬੱਲੇ, ਭੋਲਾ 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 ਬਾਜੀ ਮਾਰ ਗਿਆ। ਤਹਿ ਦਿਲੋਂ ਧੰਨਵਾਦ ਕਰਾਂਗੇ। ਢੋਲੀ, ਅੱਜ ਦਾ ਜਿਹੜਾ ਵਿਜੇਤਾ ਭੋਲਾ, ਜਿਹੜਾ ਅਟਾਰੀ ਵਾਲਾ, ਜਿਹੜਾ ਬਾਜੀ ਮਾਰ ਗਿਆ। ਉਧਰ ਧੰਨਵਾਦ ਕਰਾਂਗੇ ਦੰਗਲ ਕਮੇਟੀ ਰਾਏਪੁਰ ਮਰਵਾੜੀ। ਅੱਜ ਦਾ ਛਿੰਝ ਮੇਲਾ ਬਿਨਾਂ ਕਹਲੋ ਕਿਸੇ ਵਿਘਨ ਤੋਂ ਜਿਹੜਾ ਪੂਰਨ ਹੋਇਆ।
ਉਹਦੇ ਜਿਹੜੇ ਵੱਡੇ ਮਾਨ ਅਨਮੋਲ ਭਲਵਾਨ ਜੀ ਵੱਲੋਂ, ਪਰਲੇ ਪਾਸੇ ਮੂੰਹ ਕਰ ਲਓ ਜੀ।